Punjabi young singer Zafar, ਜਿਸ ਦਾ ਮਹੀਨਾ ਕੁ ਪਹਿਲਾਂ ਆਇਆ ਗੀਤ ਦੋ ਲੱਡੂ, ਜਿਸ ਦੇ ਬੋਲ ਸਨ ਕਿ ਉਹਨਾਂ ਘਰੇ ਦੋ ਲੱਡੂ ਵੱਧ ਦੇਈਂ ਅੰਮੀਏ, ਜੋ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ। ਇਹ ਗੀਤ ਰੀਲਾਂ ਤੇ ਬਹੁਤ ਚੱਲਿਆ ਸੀ। ਤੇ ਦੋਸਤੋ, ਹੁਣ ਇਸ ਵੀਰ ਨੇ ਦੱਸਿਆ ਕਿ ਕਿਵੇਂ ਗੁਆਂਢੀਂਆਂ ਵੱਲ ਦੋ ਲੱਡੂ ਵੱਧ ਜਾਣ ਕਾਰਨ ਘਰ ਵਿੱਚ ਲੜਾਈ ਪੈ ਗਈ। ਤੁਸੀਂ ਵੀ ਦੇਖੋ ਵਾਇਰਲ ਹੋ ਰਹੀ ਹੈ ਪੂਰੀ ਵੀਡੀਓ ਤੇ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ।
ਤੁਹਾਡੇ ਨਾਲ ਇੱਕ ਹਾਸੇ ਵਾਲੀ ਗੱਲ ਸ਼ੇਅਰ ਕਰਦਾ ਵਾਂ। ਕੱਲ੍ਹ ਜਿੱਦਾਂ ਫੋਨ ਲਾਇਆ ਹੋਇਆ ਸੀਗਾ ਇੱਕ ਮੁੰਡੇ ਯਾਰ ਦੋਸਤ ਨੂੰ, ਤੇ ਉਹ ਦੱਸ ਰਿਹਾ ਸੀ, ਕਹਿੰਦਾ ਭਰਾਵਾ ਸਾਡੇ ਗੁਆਂਢੀਆਂ ਦੇ ਘਰ ਲੜਾਈ ਪੈ ਗਈ। ਕਹਿੰਦਾ ਉਹਨਾਂ ਦਾ ਕੋਈ ਰਿਸ਼ਤੇਦਾਰ ਮੁੰਡਾ ਜਿੱਦਾਂ ਬਾਹਰ ਗਿਆ ਸੀਗਾ ਤੇ ਉਹਨਾਂ ਨੇ ਵੰਡੇ ਲੱਡੂ, ਤੇ ਉਹਨਾਂ ਨੂੰ ਜਿੱਦਾਂ ਪ- ਪੁਰਾਣੇ ਟਾਈਮਾਂ ਦੇ ਹਿਸਾਬ ਨਾਲ ਰਿਵਾਜ ਬਣਿਆ ਵੀ ਜਿੰਨੇ ਮੈਂਬਰ ਆ ਘਰ ਦੇ ਓਨੇ ਓਨੇ ਲੱਡੂ ਦੇ ਦਿਓ। ਤੇ ਉਹ ਕਿਤੇ ਗੁਆਂਢੀਆਂ ਦੇ ਕਿਤੇ ਦੋ ਲੱਡੂ ਵੱਧ ਦੇ ਗਏ ਵੀ ਚੱਲ ਯਾਰ ਆਪਣੇ ਗੁਆਂਢੀ ਇਹਨਾਂ ਦੇ ਦੋ ਲੱਡੂ ਵੱਧ ਦੇ ਦਿੰਦੇ ਆ। ਤੇ ਉਹ ਭਰਾਵਾ ਉਹਨਾਂ ਦੀ ਬੁੜੀ ਉਹਨਾਂ ਦੇ ਘਰੇ ਲੜਨ ਆ ਗਈ, ਕਹਿੰਦੀ ਨੀਂਦ ਦੀਆਂ ਗੋਲੀਆਂ ਵੀ ਦਿਓ ਭਾਈ ਸਾਨੂੰ ਹੁਣ ਤਾਂ। ਕਹਿੰਦੀ ਅਸੀਂ ਕਦੋਂ ਤੁਹਾਨੂੰ ਮਿਹਣਾ ਮਾਰਿਆ ਸੀਗਾ ਵੀ ਤੁਹਾਡਾ ਮੁੰਡਾ ਤਰੱਕੀ ਨਹੀਂ ਕਰ ਸਕਦਾ, ਕੁਛ ਨਹੀਂ ਕਰ ਸਕਦਾ, ਸਾਡੇ ਘਰੇ ਦੋ ਲੱਡੂ ਕਾਹਤੋਂ ਵੱਧ ਦੇ ਕੇ ਗਏ ਤੁਸੀਂ, ਹੁਣ ਨੀਂਦ ਦੀਆਂ ਗੋਲੀਆਂ ਵੀ ਦਿਓ। ਉਹ ਹੱਥ ਜੋੜਦਾ, ਭਾਈ ਮਾਤਾ ਕੋਈ ਨਹੀਂ, ਗੁਆਂਢ ਮੱਥਾ ਕਰਕੇ ਅਸੀਂ ਤੇ ਚੱਲ ਗਿਆ ਖੁਸ਼ੀ ਨਾਲ ਕਰੇ ਵੀ ਦੋ ਲੱਡੂ ਵੱਧ ਦੇ ਦੇਣੇ ਆਪਣੇ, ਤੇ ਸਾਨੂੰ ਕੀ ਪਤਾ ਇਹ ਤੂੰ ਲੜਾਈ ਪਾ ਕੇ ਬਹਿ ਜਾਣੀ ਆ। ਕਹਿੰਦਾ ਤੁਸੀਂ ਜਾਣ ਕੇ ਦਿੱਤੇ ਸਾਨੂੰ, ਜਾਣ ਕੇ ਸਾੜਦੇ, ਅਸੀਂ ਕਿਹੜੀ ਸ਼ਰੀਕਬਾਜੀ ਤੁਹਾਡੇ ਨਾਲ ਕੀਤੀ ਆ, ਕੀ ਕੀਤੀ ਆ। ਉਹ ਭਰਾਵਾ ਬਚ ਕੇ ਰਹੋ, ਅੱਜ ਕੱਲ੍ਹ ਲੱਡੂ ਵੀ ਗਿਣ ਕੇ ਦਿਆ ਕਰੋ ਹਿਸਾਬ ਨਾਲ, ਜਿਹੜਾ ਹੋਵੇ ਕੋਈ ਗੁੱਸਾ ਕਰਕੇ ਬਹਿ ਜੇ। ਗਾਣੇ ਨੇ ਤਾਂ ਲੜਾਈ ਪਾਈ ਪਈ ਉੱਥੇ ਕਹਿੰਦੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ।